OSD ਰਾਜਵੀਰ ਨੇ ਮੁੱਖ ਮੰਤਰੀ Bhagwant Maan ਨੂੰ ਕਸੂਤੇ ਫਸਾ ਦਿੱਤਾ ਹੈ। ਕਸੂਤੇ ਕਿਵੇਂ ਫਸਾਇਆ, ਜਿਸ ਦੀ ਇੱਕ ਵੀਡੀਓ ਵੀ ਸਬੂਤ ਦੇ ਵਜੋਂ ਸਾਹਮਣੇ ਆਈ ਹੈ। ਔਰ ਕੀ ਹੁਣ ਇਸ OSD ਦੀ ਵੀ ਜਿਹੜੀ ਉਹ ਛੁੱਟੀ ਹੋਣ ਜਾ ਰਹੀ ਹੈ? ਮਸਲਾ ਕੀ ਹੈ? ਬਹੁਤ ਅਹਿਮ ਤੇ ਗੰਭੀਰ ਮਸਲਾ, ਇਸ ਤੇ ਅਹਿਮ ਜਿਹੜੀ ਗੱਲਬਾਤ ਕਰਨੀ ਹੈ। ਉਧਰ ਪੰਜਾਬ ਸਰਕਾਰ ਨੇ ਇੱਕ ਵਾਰ ਫਿਰ ਤੋਂ ਵੱਡੇ ਪੱਧਰ ਤੇ ਕਰਜ਼ਾ ਚੱਕ ਲਿਆ, ਕਿ ਹੌਲੀ-ਹੌਲੀ ਕਰਕੇ ਪੰਜਾਬ ਵੇਚਿਆ ਜਾ ਰਿਹਾ। ਮਸਲਾ ਕੀ ਹੈ? ਔਰ ਪਤਾ ਲੱਗਿਆ ਕਿ ਹੁਣ 6 ਮਹੀਨਿਆਂ ਦੇ ਵਿੱਚ ਹੀ 11,000 ਤੋਂ ਜ਼ਿਆਦਾ ਦਾ ਜਿਹੜਾ ਉਹ ਕਰਜ਼ਾ ਚੱਕ ਲਿਆ ਗਿਆ, 11,000 ਕਰੋੜ ਤੋਂ ਜ਼ਿਆਦਾ ਦਾ ਜਿਹੜਾ ਕਰਜ਼ਾ ਚੱਕਿਆ ਗਿਆ। ਔਰ ਉਧਰ ਪੰਜਾਬ ਭਾਜਪਾ ਦੇ ਪ੍ਰਧਾਨ ਦੀ ਜਿਹੜੀ ਉਹ ਪਤਾ ਲੱਗਿਆ ਕਿ ਹੁਣ ਭਾਲ ਸ਼ੁਰੂ ਹੋ ਗਈ ਹੈ। ਔਰ ਉਧਰ ਇਹ ਵੀ ਜਿਹੜੀਆਂ ਕਿਆਸਰਾਈਆਂ ਨੇ ਕਿ ਗਿੱਦੜਬਾਹਾ ਤੇ ਬਰਨਾਲੇ ਤੋਂ ਭਾਜਪਾ ਦੀ ਚੋਣ ਜਿਹੜੀ ਆ ਕੌਣ ਲੜ ਸਕਦਾ ਹੈ। ਖਬਰਾਂ ਕੁਝ ਹੋਰ ਵੀ ਬਹੁਤ ਅਹਿਮ ਨੇ ਜਿਨ੍ਹਾਂ ਤੇ ਗੱਲਬਾਤ ਅਸੀਂ ਕਰਨੀ ਹੈ। ਮੇਰੇ ਨਾਲ ਪ੍ਰੋਫੈਸਰ ਮਨਜੀਤ ਸਿੰਘ ਅਣਖੀ ਸਾਹਿਬ ਜੁੜੇ। ਸਭ ਤੋਂ ਪਹਿਲਾਂ ਮੈਂ ਸਵਾਗਤ ਕਰਦਾ, ਸਵਾਗਤ ਹੈ ਪ੍ਰੋਗਰਾਮ ਵਿੱਚ ਤੁਹਾਡਾ।
ਬਹੁਤ ਬਹੁਤ ਸ਼ੁਕਰੀਆ ਸੁਖਵਿੰਦਰ ਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।
ਜੀ ਅਣਖੀ ਸਾਹਿਬ, ਸ਼ੁਰੂਆਤ ਮੈਂ ਇਸੇ ਖਬਰ ਤੋਂ ਹੀ ਕਰੂੰਗਾ ਕਿ OSD ਰਾਜਵੀਰ ਜਿਹੜੇ ਹੈ, ਜਿਹੜੇ ਕਿ ਮੁੱਖ ਮੰਤਰੀ Bhagwant Maan ਦੇ ਬੜੇ ਕਰੀਬੀ ਹੈ, ਔਰ ਪਤਾ ਲੱਗਿਆ ਕਿ ਆਉਣ ਵਾਲੇ ਦਿਨਾਂ 'ਚ ਇਹਨਾਂ ਦੀ ਛੁੱਟੀ ਹੋ ਸਕਦੀ ਹੈ ਜਲਦੀ, ਔਰ ਕੁਝ OSDਆਂ ਤੇ ਡਾਇਰੈਕਟਰ ਦੀ ਜਿਹੜੀ ਹੋ ਵੀ ਗਈ ਹੈ। ਹੁਣ ਇਹਨਾਂ ਦਾ OSD, Bhagwant Maan ਦਾ OSD ਰਾਜਵੀਰ ਤੇ ਜਿਹੜਾ ਇੱਕ ਸੁਖਬੀਰ ਹੈ, ਇਹਨਾਂ ਦਾ ਪਿੰਡ ਆ ਦੋਵਾਂ ਦਾ ਘਰਾਚੋਂ, ਤੇ ਘਰਾਚੋਂ ਦੇ ਵਿੱਚ ਹੁਣ ਪਤਾ ਲੱਗਿਆ ਕਿ ਰਾਜਵੀਰ ਘੁੰਮਣ ਦੇ ਜਿਹੜੇ ਚਾਚੇ ਨੇ ਇੱਕ ਵੀਡੀਓ ਜਾਰੀ ਕੀਤੀ ਜਿਹਦੇ ਵਿੱਚ ਉਹਨਾਂ ਨੇ ਕਿਹਾ ਕਿ ਰਾਜਵੀਰ ਘੁੰਮਣ ਮੇਰਾ ਜਿਹੜਾ ਉਹ ਸਕਾ ਭਤੀਜਾ ਹੈਗਾ, ਔਰ ਉਹਨੇ ਮੈਂ ਪੰਚਾਇਤੀ ਚੋਣਾਂ ਦੇ ਵਿੱਚ ਸਰਪੰਚ ਖੜਾ ਸੀ, ਮੇਰੀ ਰਿਪੋਰਟ ਜਿਹੜੀ ਆ ਚੰਗੀ ਸੀ, 70-30 ਦੇ ਨਾਲ ਮੈਂ ਜਿੱਤ ਰਿਹਾ ਸੀ। ਕਹਿੰਦੇ ਜਦੋਂ ਇਹਨਾਂ ਨੂੰ ਪਤਾ ਲੱਗਿਆ ਕਿ ਇਸ ਤਰੀਕੇ ਨਾਲ ਹੋ ਰਿਹਾ, ਇਹ ਕਹਿੰਦੇ ਇੱਥੇ ਚੰਡੀਗੜ੍ਹੋਂ ਇੱਥੇ ਪਹੁੰਚ ਗਿਆ, ਇੱਥੇ ਆ ਕੇ ਮੇਰੇ ਤੇ ਕੋਈ ਝੂਠਾ ਬਲੇਮ ਲਾ ਕੇ ਕਹਿੰਦੇ ਕਿ ਕਾਗਜ਼ ਰੱਦ ਕਰਤੇ ਆ, ਤੇ ਜੇ ਉਹ ਬਲੇਮ ਕਹਿੰਦੇ ਮੇਰੇ ਤੇ ਸੱਚਾ ਤਾਂ ਫਿਰ ਸਾਬਤ ਕਰਨ। ਕਹਿੰਦੇ ਕਿ ਧੱਕਾਸ਼ਾਹੀ ਇਹਨਾਂ ਨੇ ਕੀਤੀ ਹੈ। ਪੰਜਾਬ ਦੀਆਂ ਜਿਹੜੀਆਂ ਪੰਚਾਇਤੀ ਚੋਣਾਂ ਨੇ ਥਾਂ ਥਾਂ ਗੁੰਡਾਗਰਦੀ, ਧੱਕੇਸ਼ਾਹੀ ਦੇ ਇਲਜ਼ਾਮ ਜਿਹੜੇ ਪੰਜਾਬ ਸਰਕਾਰ ਤੇ ਲੱਗ ਰਹੇ ਆ, ਔਰ ਹੁਣ OSD ਦੇ ਆਪਣੇ ਪਿੰਡ ਦੇ ਵਿੱਚ ਜਿਹੜੇ ਧੱਕੇਸ਼ਾਹੀ ਦੇ ਇਲਜ਼ਾਮ ਲੱਗ ਰਹੇ ਆ। ਤੇ ਉਧਰ ਕਹਿੰਦੇ ਕਿ ਅੰਦਰ ਖਾਤੇ ਤਾਂ ਕਹਿੰਦੇ ਮੁੱਖ ਮੰਤਰੀ ਦੇ ਪਿੰਡ ਦੇ ਵਿੱਚ ਵੀ ਘੈਂਸ ਘੈਂਸ ਹੁੰਦੀ ਹੈ, ਕਿਉਂਕਿ ਮੁੱਖ ਮੰਤਰੀ ਵੀ ਆਪਣੇ ਪਿੰਡ ਗਏ ਸੀਗੇ ਕਰਾਉਣ ਸਰਬਸੰਮਤੀ, ਪਰ ਅੰਦਰ ਖਾਤੇ ਹਲੇ ਵੀ ਉੱਥੇ ਘੈਂਸ ਘੈਂਸ ਚੱਲੀ ਜਾ ਰਹੀ ਹੈ। ਔਰ ਜੇ ਮੁੱਖ ਮੰਤਰੀ ਤੇ OSD ਜਿਹੜੇ ਆਪਣੇ ਪਿੰਡ ਦੇ ਵਿੱਚ ਹੀ ਲੋਕਾਂ ਦਾ ਦਿਲ ਨਹੀਂ ਜਿੱਤ ਸਕੇ ਤਾਂ ਪੰਜਾਬ ਵਾਲਿਆਂ ਦਾ ਕੀ ਜਿਹੜਾ ਦਿਲ ਜਿੱਤਣਾ। ਆਪਣੇ ਚਾਚੇ ਦੇ ਨਾਲ ਹੀ ਕਹਿੰਦੇ ਰਾਜਵੀਰ ਘੁੰਮਣ ਦੇ ਵੱਲੋਂ ਧੱਕਾ ਕਰ ਦਿੱਤਾ ਗਿਆ। ਇੱਕ ਵੀਡੀਓ ਜਿਹੜੀ ਆ ਨਸ਼ਰ ਹੋ ਰਹੀ ਹੈ, ਕਿਵੇਂ ਦੇਖਦੇ ਹੋ ਪੂਰੀ ਚੀਜ਼?
ਸੁਖਵਿੰਦਰ ਜੀ, ਜਿਸ ਤਰੀਕੇ ਨਾਲ ਬੀਤੇ ਦਿਨਾਂ 'ਚ ਵੇਖਿਆ ਜਾਵੇ ਕਿ ਜਿਹੜੇ OSD ਨੇ ਜਿੰਨੇ ਵੀ Bhagwant Maan ਹੁਣਾਂ ਦੇ, ਲੱਗਦਾ ਕਿ Bhagwant Maan ਹੁਣਾਂ ਵਾਸਤੇ ਉਹ ਕਹਿਰ ਬਣੇ ਨੇ, ਕੋਈ ਕਿਸੇ ਚੀਜ਼ 'ਚ ਫਸ ਜਾਂਦਾ, ਕੋਈ ਕਿਸੇ ਚੀਜ਼ 'ਚ ਫਸ ਜਾਂਦਾ, ਤੇ ਹਾਈਕਮਾਨ ਜਿਹੜੀ ਆ ਉਹਨਾਂ ਨੂੰ ਫਾਰਗ ਕਰ ਦਿੰਦੀ ਹੈ। ਹੁਣ ਆਹ ਘਰਾਚੋਂ ਵਾਲਾ ਜਿਹੜਾ ਮਾਮਲਾ ਸਾਹਮਣੇ ਆਇਆ, ਇਹਦੇ ਸੰਬੰਧੀ ਬੜੀਆਂ ਵੱਡੀਆਂ ਵੱਡੀਆਂ ਤਸਵੀਰਾਂ ਜਿਹੜੀਆਂ ਸੀ ਅਖਬਾਰਾਂ ਦੇ ਵਿੱਚ ਦੇਖੀਆਂ, ਜਿਹਦੇ ਵਿੱਚ ਇਹ ਰਾਜਵੀਰ ਜਿਹੜੇ OSD ਆ, ਜਿਹੜੇ ਵੱਲੋਂ ਕਹਿ ਰਹੇ ਕਿ ਆਪਣੇ ਭਰਾ ਨੂੰ ਸਰਬਸੰਮਤੀ ਦੇ ਨਾਲ ਜਿਹੜਾ ਉੱਥੇ ਉਹਨਾਂ ਨੇ ਸਰਪੰਚ ਜਿਹੜਾ ਬਣਾ ਦਿੱਤਾ। ਉਹ ਅਖਬਾਰਾਂ ਜਾਂ ਖਬਰਾਂ ਜਾਂ ਸੋਸ਼ਲ ਮੀਡੀਆ ਤੇ ਇਹ ਕਾਫੀ ਉਹਨਾਂ ਨੇ ਇਸ ਚੀਜ਼ ਨੂੰ ਪ੍ਰਚਾਰਿਆ।
ਪਰ ਉਹਨਾਂ ਦੇ ਪ੍ਰਚਾਰ ਦੀ ਉਸ ਵੇਲੇ ਹਵਾ ਨਿਕਲ ਜਾਂਦੀ ਹੈ ਜਦੋਂ ਆ ਇੱਕ ਨਵਾਂ ਵੀਡੀਓ ਸਾਹਮਣੇ ਆਉਂਦਾ, ਜਿਹਦੇ ਵਿੱਚ ਇੱਕ ਬਜ਼ੁਰਗ ਇੰਨੀ ਗੱਲ ਕਹਿ ਰਿਹਾ ਕਿ ਮੇਰੇ ਉੱਤੇ ਇਹ ਇਲਜ਼ਾਮ ਲਾਇਆ ਗਿਆ, ਜਿਹੜਾ ਕਹਿ ਰਿਹਾ ਕਿ ਮੈਂ ਚਾਚਾ ਆਉਂਦਾ, ਉਹ ਕਹਿੰਦਾ ਜੀ ਮੇਰੇ ਤੇ ਇਲਜ਼ਾਮ ਲਾਇਆ ਕਿ ਮੇਰੇ ਤੇ ਜਿਹੜੀ ਪੰਚਾਇਤੀ ਜ਼ਮੀਨ ਆ ਮੇਰਾ ਉਹਦੇ ਤੇ ਕਬਜ਼ਾ ਹੈਗਾ, ਤੇ ਕਹਿੰਦਾ ਇਸ ਕਰਕੇ ਉਸ ਨੂੰ ਛੱਡੋ ਤੇ ਮੇਰੇ ਕਾਗਜ਼ ਜਿਹੜੇ ਆ ਰੱਦ ਕਰਾ ਦਿੱਤੇ ਜਾਂਦੇ ਆ। ਉਹ ਬੰਦਾ ਦਾਅਵਾ ਕਰ ਰਿਹਾ ਕਿ ਹਾਂ ਭਾਈ ਇਹਦੀ ਜਾਂਚ ਕਰੋ ਤੇ ਜੇਕਰ ਇਹਦੇ ਵਿੱਚ ਇੱਕ ਵੀ ਪਲ ਸੱਚ ਨਿਕਲਦਾ ਤੇ ਜਿਹੜੀ ਮਰਜ਼ੀ ਮੈਨੂੰ ਸਜ਼ਾ ਜਿਹੜੀ ਦੇ ਦਿਓ। ਆਹ ਉਹਨੇ ਆਪਣਾ ਵਰਸ਼ਨ ਦਿੱਤਾ। ਔਰ ਨਾਲ ਹੀ ਨਾਲ ਫਿਰ ਜਿਸ ਤਰੀਕੇ ਨਾਲ Bhagwant Maan ਦੀ ਸਰਕਾਰ ਦਾ ਉਹਨੇ ਜਲੂਸ ਕੱਢਿਆ ਔਰ ਪਿੰਡ ਦੇ ਲੋਕਾਂ ਨੇ, ਉਹ ਸੁਖਵਿੰਦਰ ਜੀ ਸਾਰਿਆਂ ਦੇ ਸਾਹਮਣੇ। ਹੁਣ ਇਹਦੇ ਵਿੱਚ ਸੱਚਾ ਕੌਣ ਆ, ਝੂਠਾ ਕੌਣ ਆ, ਉਹ ਤਾਂ ਸੁਖਵਿੰਦਰ ਜੀ ਅਲੱਗ ਗੱਲਾਂ ਨੇ। ਜੇਕਰ ਬੀਤੇ ਸਮੇਂ 'ਚ Bhagwant Maan ਦੇ OSD ਦਾ ਹਾਲ ਵੇਖ ਲਈਏ, ਜਿਹੜੇ ਹੁਣ ਤੱਕ ਕੱਢੇ ਜਾ ਚੁੱਕੇ ਆ, ਤਾਂ ਜਿਹੜੇ Aam Aadmi Party ਦੀ ਰਡਾਰ ਤੇ ਨੇ, ਹਾਈ ਕਮਾਂਡ ਦੀ ਰਡਾਰ ਤੇ ਨੇ, ਉਹ ਲੱਗਦਾ ਸੁਖਵਿੰਦਰ ਜੀ ਹੁਣ ਅਗਲੇ ਦਿਨਾਂ 'ਚ ਇਸ ਦੀ ਵਾਰੀ ਜਿਹੜੀ ਆਉਣ ਵਾਲੀ। ਕੋਈ ਸਮਾਂ ਸੀ, ਇਹ ਗੱਲ ਕਰਨੀ ਚਲੋ ਬਣਦੀ ਤਾਂ ਨਹੀਂ ਹੈ, ਕੋਈ ਸਮਾਂ ਸੀ, ਪਰ ਫਿਰ ਵੀ ਜਦੋਂ ਕੈਪਟਨ ਅਮਰਿੰਦਰ ਸਿੰਘ ਹੁੰਦੇ ਸੀ ਤਾਂ ਉਸ ਵਕਤ ਉਹਨਾਂ ਦਾ ਇੱਕ ਮੀਡੀਆ ਸਲਾਹਕਾਰ ਇੰਨਾ ਪਾਵਰਫੁਲ ਸੀ ਕਿ ਜਿਹੜਾ ਆਪਣੇ ਕੈਪਟਨ ਅਮਰਿੰਦਰ ਸਿੰਘ ਤੋਂ ਬਾਅਦ ਉਸ ਦੀ ਪੂਰੀ ਚੱਲਦੀ ਸੀ। ਦੋ ਹੀ ਬੰਦੇ ਸਨ ਉਹ ਮੀਡੀਆ ਸਕੱਤਰ, ਉਹਨਾਂ ਦਾ ਇੱਕ ਸੀ ਤੇ Bhagwant Maan ਹੁਣਾਂ ਦੇ 8-10 ਆ ਕਿ ਜਿਹੜਾ ਆਲੇ ਦੁਆਲੇ ਜਿਨ੍ਹਾਂ ਨੇ Bhagwant Maan ਨੂੰ ਘੇਰਾ ਪਾਇਆ, ਜਿਹੜੇ ਉਹਨਾਂ ਦੇ OSD ਨੇ ਖਾਸ ਤੌਰ ਤੇ ਮੀਡੀਆ ਨਾਲ ਸੰਬੰਧਿਤ ਜਾਂ ਦੂਜੇ ਵੀ ਸੰਬੰਧਿਤ। ਤੇ ਜਿਸ ਤਰੀਕੇ ਨਾਲ ਕੈਪਟਨ ਅਮਰਿੰਦਰ ਸਿੰਘ ਨੂੰ ਉਸ ਸਮੇਂ ਉਸ ਤੇ ਮੀਡੀਆ ਸਲਾਹਕਾਰ ਨੇ ਫਸਾਇਆ, 2002 ਤੋਂ ਬਾਅਦ ਦੀਆਂ ਗੱਲਾਂ ਮੈਂ ਲੱਗਾ ਕਰਦਾ, ਤਾਂ ਉਹੋ ਜਿਹੀ ਸਿੱਧੂ ਸਾਹਿਬ ਸਥਿਤੀ ਜਿਹੜੀ ਆ ਇਸ ਵੇਲੇ ਬਣ ਚੁੱਕੀ ਆ। OSD ਦਾ ਕਹਿਰ ਜਿਹੜਾ ਜਾਂ OSD ਦਾ ਪਰਛਾਵਾਂ ਜਿਹੜਾ Bhagwant Maan ਤੇ ਪਿਆ ਤੇ Bhagwant Maan ਉਹਨਾਂ ਨੂੰ ਮੁਕਤ ਨਹੀਂ ਕਰ ਸਕੇ, ਤੇ ਇਹ ਸਾਰਾ ਕੁਝ ਹਾਈ ਕਮਾਂਡ ਦੀਆਂ ਨਜ਼ਰਾਂ 'ਚ ਆ ਗਿਆ, ਤੇ ਜਿਸ ਕਰਕੇ ਚਾਹੇ ਡਾਇਰੈਕਟਰ ਕਮਿਊਨੀਕੇਸ਼ਨ ਦੀ ਟਰਾਂਸਫਰ ਬਾਹਰ ਕੱਢਿਆ ਹੋਵੇ ਤੇ ਜਾਂ OSD ਨੂੰ ਬਾਹਰ ਕੱਢਿਆ ਹੋਵੇ, ਇਹ ਸਿਰਫ ਤੇ ਸਿਰਫ ਬੀਤੇ ਸਮੇਂ 'ਚ ਮੁੱਖ ਮੰਤਰੀ ਹਾਊਸ ਦੇ ਵਿੱਚ ਜਿਸ ਤਰੀਕੇ ਨਾਲ OSD ਦੀ ਜਾਂ ਦੂਜੇ ਬੰਦੇ ਦੀ ਚੱਲਦੀ ਰਹੀ ਆ, ਇਸ ਗੱਲ ਨੂੰ ਲੈ ਕੇ Aam Aadmi Party ਦੀ ਹਾਈ ਕਮਾਂਡ ਨੇ ਜਿਹੜੇ ਐਕਸ਼ਨ ਲਏ ਆ। ਹੁਣ Aam Aadmi Party ਆਪਣਾ ਜਿਹੜਾ ਅਸੀਂ ਆਧਾਰ ਬਣਾਉਣ ਦੇ ਵਿੱਚ ਮਗਰੂਰ ਹੈਗੀ ਹੈ, ਕਿਉਂਕਿ ਜਿਸ ਤਰੀਕੇ ਦਾ ਬੀਤੇ ਸਮੇਂ ਦੇ ਵਿੱਚ Aam Aadmi Party ਨੂੰ ਘਾਟਾ ਪਿਆ ਤਾਂ ਹਾਈ ਕਮਾਂਡ ਨੇ ਉਸ ਨੂੰ ਸੀਰੀਅਸ ਤੌਰ ਤੇ ਲਿਆ। ਤੇ ਜੇਕਰ ਹੁਣ ਪੰਚਾਇਤੀ ਚੋਣਾਂ ਦੇ ਵਿੱਚ ਇਹੋ ਜਿਹੇ ਇਲਜ਼ਾਮ ਰਾਜਵੀਰ ਜਿਹੜੇ ਉਹਨਾਂ ਦੇ OSD ਦੇ Bhagwant Maan ਹੋਣਾ ਉਹਨਾਂ ਵੱਲੋਂ ਇਹੋ ਜਿਹੀ ਹੇਰਾਫੇਰੀ ਦਾ ਲੱਗ ਰਿਹਾ, ਤਾਂ ਸੁਭਾਵਿਕ ਹੈ ਕਿ ਇਸ ਗੱਲ ਨੂੰ ਜਿਹੜੀ ਹਾਈ ਕਮਾਂਡ ਉਹ ਗੰਭੀਰਤਾ ਨਾਲ ਲਵੇਗੀ, ਕਿਉਂਕਿ ਹਾਈ ਕਮਾਂਡ ਨੇ ਜਿਸ ਤਰੀਕੇ ਨਾਲ ਮੁੱਖ ਮੰਤਰੀ ਹਾਊਸ ਦੇ ਵਿੱਚ ਆਪਣੇ ਬੰਦੇ ਬਿਠਾ ਦਿੱਤੇ ਆ, ਵਿਜੇ ਨਾਇਰ ਦਾ ਨਾਮ ਹੀ ਆ ਰਿਹਾ, ਵੈਬਰ ਦਾ ਵੀ ਨਾਮ ਆ ਰਿਹਾ, ਬਹੁਤ ਕੁਝ ਇੱਦਾਂ ਦੇ ਨਾਮ ਆ ਰਹੇ ਨੇ ਜਿਹੜੇ ਹਾਈ ਕਮਾਂਡ ਵੱਲੋਂ ਸਿੱਧੇ ਆਪਣੇ ਮੁੱਖ ਮੰਤਰੀ ਹਾਊਸ 'ਚ ਬੈਠ ਰਹੇ ਆ ਤੇ ਇੱਕ ਕਿਸਮ ਦਾ ਮੁੱਖ ਮੰਤਰੀ ਸਾਹਿਬ ਨੂੰ ਸ਼ਕਤੀਹੀਨ ਕਰ ਰਹੇ। ਤਾਂ ਅਜਿਹੀ ਸਥਿਤੀ ਦੇ ਵਿੱਚ ਜੇਕਰ ਇਹੋ ਜਿਹੇ ਵਾਦ ਵਿਵਾਦ ਪੈਦਾ ਹੁੰਦੇ ਆ ਔਰ ਖਾਸ ਤੌਰ ਤੇ ਉਹ ਵੀ ਪੰਚਾਇਤੀ ਚੋਣਾਂ ਦੇ ਮੌਕੇ ਤੇ, ਤਾਂ ਸੁਭਾਵਿਕ ਆ ਕਿ ਅਗਲੇ ਦਿਨਾਂ 'ਚ ਇਹਦੇ ਖਿਲਾਫ ਵੀ ਐਕਸ਼ਨ ਜਿਹੜਾ ਲਿਆ ਜਾ ਸਕਦਾ। ਦੂਸਰੀ ਗੱਲ, ਮੁੱਖ ਮੰਤਰੀ ਸਾਹਿਬ ਉਧਰ
ਇਹ ਰਾਜਵੀਰ ਆਪ ਤਾਂ ਕਸੂਤੇ ਘਿਰੇ ਘਿਰੇ ਆ, ਜਿਹੜੇ ਜਿਨ੍ਹਾਂ ਦੇ ਇਹ ਖਾਸਮ ਖਾਸ ਨੇ ਮੁੱਖ ਮੰਤਰੀ ਦੇ ਨਾਲ ਦੀ ਨਾਲ ਉਹਨਾਂ ਨੂੰ ਵੀ ਮੁਸੀਬਤ 'ਚ ਪਾ ਦਿੱਤਾ ਹੈ।
ਸੁਖਵਿੰਦਰ ਜੀ, ਕੁਦਰਤੀ ਤੌਰ ਤੇ ਦੇਖੋ, ਰਾਜਵੀਰ ਦੀ ਆਪਣੀ ਹਿੰਮਤ ਤਾਂ ਇੰਨੀ ਹੈ ਨਹੀਂ ਕਿ ਆਪਣੇ ਪੱਧਰ ਤੇ ਅਜਿਹਾ ਕੰਮ ਕਰ ਸਕੇ। ਜੇਕਰ ਉੱਤੋਂ ਮੁੱਖ ਮੰਤਰੀ ਸਾਹਿਬ ਦਾ ਆਸ਼ੀਰਵਾਦ ਜਾਂ ਤਾਕਤ ਦਾ ਸਹਾਰਾ ਹੈ ਹੀ ਆ, ਤਾਂ ਫੇਰ ਹੀ ਉਹਨਾਂ ਵੱਲੋਂ ਇਹ ਕੰਮ ਕੀਤਾ ਗਿਆ। ਤਾਂ ਜੇਕਰ ਜ਼ਿੰਮੇਵਾਰੀ OSD ਦੀ ਬਣਦੀ ਹੈ, ਤਾਂ ਫਿਰ ਪੂਰਨ ਤੌਰ ਤੇ ਜ਼ਿੰਮੇਵਾਰੀ ਮੁੱਖ ਮੰਤਰੀ ਦੀ, ਜਿਨ੍ਹਾਂ ਦੇ ਉਹ OSD ਦੀ। ਹੁਣ ਉਦਣ ਮੁੱਖ ਮੰਤਰੀ ਸਾਹਿਬ ਆਪਣੇ ਪਿੰਡ ਜਾਂਦੇ ਆ ਸਤੌਜ, ਉੱਥੇ ਜਾ ਕੇ ਇੰਨੀ ਗੱਲ ਕਹਿੰਦੇ, ਨਾਲ ਉਹਨਾਂ ਦੇ ਮਾਤਾ ਜੀ ਵੀ ਸੀ। ਤਾਂ ਉਸ ਦਿਨ ਮੁੱਖ ਮੰਤਰੀ ਸਾਹਿਬ ਨੇ ਬੜੀਆਂ ਭਾਵੁਕ ਅਪੀਲਾਂ ਜਿਹੜੀਆਂ ਕੀਤੀਆਂ ਔਰ ਇੰਨੀ ਗੱਲ ਕਹੀ ਕਿ ਹਾਂ ਭਈ ਹੁਣ ਮੇਰੀ ਸਿਹਤ ਠੀਕ ਹੋ ਗਈ ਆ, ਮੈਂ ਆਪਣੀਆਂ ਲੋਕਾਂ ਦੇ ਵਿੱਚ ਆ ਗਿਆ ਤੇ ਤੁਸੀਂ ਸਰਬਸੰਮਤੀ ਨਾਲ ਇੱਥੇ ਜਿਹੜੀ ਇਹ ਚੋਣ ਜਿਹੜੀ ਕਰੋ। ਪਰ ਜਿਹੜੀਆਂ ਚੀਜ਼ਾਂ ਹੁਣ ਸਾਹਮਣੇ ਆ ਰਹੀਆਂ ਨੇ, ਉੱਥੇ ਵੀ ਘੈਂਸ ਘੈਂਸ ਜਿਹੜੀ ਚੱਲ ਰਹੀ ਆ। ਇਸ ਦਾ ਸਿੱਧੂ ਸਾਹਿਬ ਕਾਰਨ ਇਹੋ ਹੀ ਹੈ ਕਿ ਮੁੱਖ ਮੰਤਰੀ ਸਾਹਿਬ ਠੀਕ ਤਰੀਕੇ ਨਾਲ ਪੰਜਾਬ ਦੇ ਲੋਕਾਂ ਦੀ ਨਬਜ਼ ਨੂੰ ਬੀਤਿਆਂ 2.5 ਸਾਲਾਂ ਦੇ ਵਿੱਚ ਫੜ ਨਹੀਂ ਸਕੇ, ਲੋਕਾਂ ਦੀ ਨਬਜ਼ ਨੂੰ ਪਛਾਣ ਨਹੀਂ ਸਕੇ। ਹਾਲਾਂਕਿ ਮੁੱਖ ਮੰਤਰੀ ਸਾਹਿਬ ਇਹ ਦਾਅਵਾ ਕਰਦੇ ਆ ਕਿ ਮੈਂ 3 ਕਰੋੜ ਪੰਜਾਬੀਆਂ ਦਾ ਨੁਮਾਇੰਦਗੀ ਕਰਦਾ, ਤੇ ਜੇਕਰ 2.5 ਸਾਲਾਂ ਦੇ ਵਿੱਚ ਠੀਕ ਤਰੀਕੇ ਨਾਲ ਪੰਜਾਬੀਆਂ ਦੀ ਨੁਮਾਇੰਦਗੀ ਕੀਤੀ ਹੁੰਦੀ ਜਾਂ ਪੰਜਾਬੀਆਂ ਦੇ ਉਹ ਪੰਜਾਬ ਦੇ ਉਹ ਮੁੱਦੇ ਜਿਨ੍ਹਾਂ ਮੁੱਦਿਆਂ ਨੂੰ ਲੈ ਕੇ ਲੋਕਾਂ ਨੇ ਰਵਾਇਤੀ ਪਾਰਟੀਆਂ ਨੂੰ ਬਾਹਰ ਦਾ ਰਸਤਾ ਵਿਖਾਇਆ, ਜੇਕਰ 2.5 ਸਾਲਾਂ ਦੇ ਵਿੱਚ ਮੁੱਖ ਮੰਤਰੀ ਸਾਹਿਬ ਨੇ ਇਹ ਕੁਝ ਕੀਤਾ ਹੁੰਦਾ ਕੁਝ ਨਾ ਕੁਝ, ਅੱਜ ਫਿਰ ਹਾਈ ਕਮਾਂਡ ਦੀ ਹਿੰਮਤ ਨਾ ਪੈਂਦੀ ਕਿ ਜਿਸ ਤਰੀਕੇ ਨਾਲ Bhagwant Maan ਹੁਣਾਂ ਨੂੰ ਸਾਈਡਲਾਈਨ ਕੀਤਾ ਜਾ ਰਿਹਾ। ਜੇਕਰ 2.5 ਸਾਲਾਂ ਦੇ ਵਿੱਚ ਕੁਝ ਕੀਤਾ ਗਿਆ ਹੁੰਦਾ ਤਾਂ ਸ਼ਾਇਦ ਅੱਜ ਪੰਜਾਬ ਦੇ ਲੋਕ ਮੁੱਖ ਮੰਤਰੀ ਸਾਹਿਬ ਦੇ ਨਾਲ ਖਲੋਤੇ ਹੁੰਦੇ ਤੇ ਹਾਈ ਕਮਾਂਡ ਨੂੰ ਇੱਕ ਕਿਸਮ ਦਾ ਜਵਾਬ ਦਿੰਦੇ ਕਿ ਨਹੀਂ, ਸਾਡੇ ਵਾਸਤੇ ਇਹ ਜਿਹੜਾ ਮੁੱਖ ਮੰਤਰੀ ਹੈ ਇਹੋ ਹੀ ਵਾਜਬ ਆ, ਕਿਉਂਕਿ ਲੋਕਾਂ ਨੇ ਬਦਲਾਅ ਦੇ ਰੂਪ ਚ ਲਿਆਂਦਾ। ਹੁਣ ਚਾਹੇ ਵਿਰੋਧੀ ਪਾਰਟੀ ਦੀ ਗੱਲ ਕਰ ਲਓ, ਪ੍ਰਤਾਪ ਸਿੰਘ ਬਾਜਵਾ ਦਾ ਵੇਖਦਾ ਪਿਆ ਸਾਂ ਇੱਕ ਟਵੀਟ, ਪ੍ਰਤਾਪ ਸਿੰਘ ਬਾਜਵਾ ਦਾ ਬਿਆਨ ਆਇਆ, ਕਹਿੰਦੇ ਜੀ Bhagwant Maan ਨੂੰ ਸਾਈਡ ਕਰਕੇ ਕਿਸੇ ਹੋਰ ਬੀਬੀ ਨੂੰ ਇੱਥੇ ਲਾ ਦਿਓ, ਜਿਸ ਤਰੀਕੇ ਦਾ ਉਹਨਾਂ ਦੀ ਗੱਲਬਾਤ ਕਰਨ ਦਾ ਅੰਦਾਜ਼ ਹੈਗਾ। ਕਹਿਣ ਦਾ ਅਰਥ ਹੈ ਕਿ ਜਿਸ ਤਰੀਕੇ ਦੀ ਸਥਿਤੀਆਂ ਇਸ ਵੇਲੇ ਬਣ ਚੁੱਕੀਆਂ ਨੇ ਸੁਖਵਿੰਦਰ ਜੀ, ਜੋ 2.5 ਸਾਲਾਂ 'ਚ ਤੁਸੀਂ ਬੀਜਿਆ ਇਹ ਉਸੇ ਦਾ ਹੀ ਫਲ ਆ। ਜਦੋਂ ਤੁਸੀਂ ਪੂਰੀ ਕਮਾਂਡ ਆਪਣੀ OSD ਨੂੰ ਦੇ ਦਿੱਤੀ, ਮੀਡੀਆ ਸਲਾਹਕਾਰਾਂ ਨੂੰ ਦੇ ਦਿੱਤੀ, ਫਿਰ ਤਾਂ ਇਹੋ ਕੁਝ ਵਾਪਰਦਾ ਹੀ ਵਾਪਰਦਾ। ਹੁਣ ਸਤੌਜ ਦੇ ਹਾਲਾਤ ਤੇ ਦੂਜੇ ਪਾਸੇ ਘਰਾਚੋਂ ਦੇ ਜਿਹੜੇ ਹਾਲਾਤ ਇਹ ਸਾਹਮਣੇ ਆਏ ਆ, ਇਹ ਸਾਫ਼ ਤੌਰ ਤੇ ਜ਼ਾਹਿਰ ਕਰਦੇ ਆ ਕਿ ਮੁੱਖ ਮੰਤਰੀ ਸਾਹਿਬ ਜਿੰਨਾ ਮਰਜ਼ੀ ਇੰਨੀ ਗੱਲ ਕਹਿ ਦੇਣ ਕਿ ਹਾਂ ਵੀ ਸਰਬਸੰਮਤੀਆਂ ਪੰਜਾਬ ਦੇ ਵਿੱਚ ਕਰੋ, ਮੈਂ 5 ਲੱਖ ਰੁਪਈਆ ਉਸ ਪਿੰਡ ਨੂੰ ਗ੍ਰਾਂਟ ਦੇਵਾਂਗਾ, ਤੇ ਜੇਕਰ ਸਰਬਸੰਮਤੀਆਂ ਇਹੋ ਜਿਹੀਆਂ ਹੋਣੀਆਂ, ਇਹਨਾਂ ਨੂੰ ਫਿਰ ਸਰਬਸੰਮਤੀਆਂ ਨਹੀਂ ਕਿਹਾ ਜਾ ਸਕਦਾ, ਇਹਨਾਂ ਨੂੰ ਡਮੂ ਸੰਮਤੀਆਂ ਹੀ ਕਿਹਾ ਜਾ ਸਕਦਾ, ਜਿਸ ਤਰੀਕੇ ਦੇ ਬੀਤੇ ਸਮੇਂ 'ਚ ਲੋਕ ਇਹ ਗੱਲਾਂ ਕਰਦੇ ਆ। ਬਾਕੀ ਹੁਣ ਸੁਖਵਿੰਦਰ ਜੀ ਵੇਖੋ ਕਿ ਅਗਲੇ ਦਿਨਾਂ ਦੇ ਵਿੱਚ Aam Aadmi Party ਦੀ ਜਿਹੜੀ ਹਾਈ ਕਮਾਨ ਆ, ਜਿਸ ਤਰੀਕੇ ਨਾਲ ਘੇਰਾ ਆਪਣਾ ਤੰਗ ਕਰ ਰਹੀ ਹੈ ਮੁੱਖ ਮੰਤਰੀ ਸਾਹਿਬ ਦੇ ਆਲੇ ਦੁਆਲੇ, ਇਹ ਹੈਰਾਨੀ ਦੀ ਗੱਲ ਹੈ ਕਿ ਮੁੱਖ ਮੰਤਰੀ ਸਾਹਿਬ ਨੇ ਇੱਕ ਵੀ ਬਿਆਨ ਜਿਹੜਾ ਉਹ ਇਹਦੇ ਸੰਬੰਧੀ ਨਹੀਂ ਦਿੱਤਾ ਕਿ ਹਾਂ ਵੀ ਕੀ ਹੋ ਰਿਹਾ ਜਾਂ ਕੀ ਨਹੀਂ ਹੋ ਰਿਹਾ। ਕੁਦਰਤੀ ਤੌਰ ਤੇ ਨਜ਼ਲਾ ਜਿਹੜਾ ਹੁਣ ਰਾਜਵੀਰ ਸਿੰਘ ਹੁਣਾਂ ਤੇ ਡਿੱਗ ਸਕਦਾ, ਕਿਉਂਕਿ ਰਾਜਵੀਰ ਸਿੰਘ ਹੁਣੀ ਆਪ ਤਾਂ ਫਸੇ ਹੀ ਫਸੇ ਆ ਤੇ ਦੂਜੇ ਪਾਸੇ ਮੁੱਖ ਮੰਤਰੀ ਸਾਹਿਬ ਨੂੰ ਫਸਾਤਾ, ਕਿਉਂਕਿ ਉਹਨਾਂ ਦਾ ਆਸ਼ੀਰਵਾਦ ਜਿਹੜਾ ਉਹਨਾਂ ਨੂੰ ਹਾਸਲ ਆ। ਦੂਸਰੀ ਗੱਲ ਹੈ ਕਿ ਜਿਹੜੀ ਵੀਡੀਓ ਜਿਹੜੀ ਚਰਚਿਤ ਹੋਈ ਹੈ ਘਰਾਚੋਂ ਦੀ, ਜਿਹਦੇ ਵਿੱਚ ਉਹ ਕਹਿ ਰਹੇ ਨੇ ਕਿ ਆਹ ਨਾਮਜ਼ਦਗੀ ਰੱਦ ਕਰੋ ਜਾਂ ਬਹੁਤ ਕੁਝ ਕਰੋ, ਰੱਦ ਤਾਂ ਸਿੱਧੂ ਸਾਹਿਬ ਇਹ ਜਿਹੜੀਆਂ ਹੋ ਗਈਆਂ ਉਹਨਾਂ ਨੂੰ ਤਾਂ ਕਿਸੇ ਨੇ ਕਰਨਾ ਨਹੀਂ, ਪਰ ਇਹਦੇ ਨਾਲ Aam Aadmi Party ਦੀ ਪੰਚਾਇਤੀ ਚੋਣਾਂ ਨੂੰ ਲੈ ਕੇ ਜਿਹੜੀ ਰਣਨੀਤੀ ਜਿਹਦੇ ਸੰਬੰਧੀ ਮੁੱਖ ਮੰਤਰੀ ਸਾਹਿਬ ਪ੍ਰਚਾਰ ਕਰਦੇ ਰਹੇ ਆ, ਤੇ ਉਸ ਦੇ ਉਲਟ ਜੋ ਕੁਝ ਹੋਇਆ ਉਹ ਸਾਰਾ ਚਿਹਰਾ ਜਿਹੜਾ ਉਹ ਨੰਗਾ ਹੋ ਗਿਆ। ਹੁਣ ਲੋਕਾਂ ਦੇ ਵਿੱਚ Aam Aadmi Party ਦਾ ਕੀ ਆਧਾਰ ਬਣਨਾ ਇਹਨਾਂ ਪੰਚਾਇਤੀ ਚੋਣਾਂ ਤੋਂ ਬਾਅਦ, ਉਹ ਤਾਂ ਸੁਖਵਿੰਦਰ ਜੀ ਬਾਅਦ ਚ ਪਤਾ ਲੱਗੂਗਾ। ਪਰ ਹਾਂ, ਜਿਹੜੀ Aam Aadmi Party ਦੀ ਹਾਈਕਮਾਨ ਉਹ ਸੁਖਵਿੰਦਰ ਜੀ ਕੁਝ ਨਾ ਕੁਝ ਅਗਲੇ ਦਿਨਾਂ ਦੇ ਵਿੱਚ ਜ਼ਰੂਰ ਕੁਝ ਕਰਨ ਦੇ ਰੌਂ ਦੇ ਵਿੱਚ ਹੈਗੀ ਹੈ, ਜੋ ਸੂਤਰਾਂ ਤੋਂ ਜਿਹੜੀ ਜਾਣਕਾਰੀ ਮਿਲ ਰਹੀ ਹੈ। ਖੈਰ, ਉਸ ਦਾ ਖੁਲਾਸਾ ਹੀ ਫਿਰ ਬਾਅਦ ਚ ਕਰਾਂਗੇ।
ਬਿਲਕੁਲ ਬਿਲਕੁਲ, ਚਲੋ ਇਹ ਤਾਂ ਹੁਣ ਬਹੁਤ ਅਹਿਮ ਜਿਹੜੀ ਚਰਚਾ ਛਿੜੀ ਹੋਈ ਹੈ, ਹੁਣ ਦੇਖਦੇ ਹਾਂ ਕਿ ਇਹ ਤੇ ਬਣਦਾ ਕੀ ਹੈ। ਪਰ ਇਹ ਧੱਕੇਸ਼ਾਹੀ ਜਿਹੜੀ ਆ ਉਹ ਪੂਰੇ ਪੰਜਾਬ ਦੇ ਵਿੱਚ ਹੀ ਚੱਲ ਰਹੀ ਹੈ, ਸ਼ਰੇਆਮ ਪੇਪਰ ਜਿਹੜੇ ਆ ਉਹ ਪਾੜੇ ਜਾ ਰਹੇ ਆ। ਔਰ ਹੈਰਾਨੀ ਦੀ ਗੱਲ ਇਹ ਹੈ, ਸ਼ਰਮ ਦੀ ਗੱਲ ਇਹ ਹੈ, ਜੇ ਮੁੱਖ ਮੰਤਰੀ ਔਰ OSD ਆਪਣੇ ਪਿੰਡ ਦੇ ਲੋਕਾਂ ਦਾ ਹੀ ਦਿਲ ਨਹੀਂ ਜਿੱਤ ਸਕੇ, ਜੇ ਉੱਥੇ ਸਰਬਸੰਮਤੀਆਂ ਨਹੀਂ ਕਰਾ ਸਕੇ, ਤਾਂ ਹੋਰ ਕਿੱਥੇ ਹੋਣੀਆਂ ਇਹਨਾਂ ਦੇ ਕਹਿਣ ਤੇ। ਤਾਂ ਹੋਰ ਜੇ ਪਿੰਡ ਦੇ ਆਪਣੇ ਹੀ ਔਰ ਆਪਣਾ ਸਕਾ ਚਾਚਾ ਹੀ ਜੇ ਦੁਖੀ ਹੈ, ਤਾਂ ਪੰਜਾਬ ਦੇ ਲੋਕ ਹੋਰ ਇਹਨਾਂ ਤੋਂ ਕੀ ਜਿਹੜੇ ਸੁਖੀ ਹੋਣੇ ਆ? ਇਹ ਵੀ ਜਿਹੜੇ ਵੱਡੇ ਸਵਾਲ ਜਿਹੜੇ ਆ ਖੜੇ ਹੁੰਦੇ ਆ। ਅਣਖ ਸਾਹਿਬ, ਉਧਰ ਕਹਿੰਦੇ ਕਿ ਹੁਣ 1150 ਕਰੋੜ ਰੁਪਏ ਦਾ ਕਰਜ਼ਾ ਜਿਹੜਾ ਪੰਜਾਬ ਸਰਕਾਰ ਨੇ ਹੋਰ ਚੱਕ ਲਿਆ, ਤੇ ਕਹਿੰਦੇ ਕਿ ਆਹ ਜਿਹੜੇ 6 ਮਹੀਨੇ ਲੰਘੇ ਨੇ, 6 ਮਹੀਨਿਆਂ ਦੇ ਵਿੱਚ 11,000 ਕਰੋੜ ਤੋਂ ਜ਼ਿਆਦਾ ਦਾ ਜਿਹੜਾ ਕਰਜ਼ਾ ਪੰਜਾਬ ਸਰਕਾਰ ਨੇ ਚੱਕ ਲਿਆ। ਇਹ ਹੌਲੀ ਹੌਲੀ ਕਰਕੇ ਪੰਜਾਬ ਜਿਹੜਾ ਉਹ ਵੇਚਿਆ ਜਾ ਰਿਹਾ ਹੈ। ਤਨਖਾਹਾਂ ਸਮੇਂ ਸਿਰ ਨਹੀਂ ਮਿਲਦੀਆਂ, ਪੰਜਾਬ ਦੇ ਅੰਦਰ ਕੋਈ ਵਿਕਾਸ ਦੇ ਪ੍ਰੋਜੈਕਟ ਨਹੀਂ ਚੱਲ ਰਹੇ, ਹੋਰ ਬੜਾ ਕੁਝ ਹੈ ਜਿਹੜਾ ਹੋ ਨਹੀਂ ਰਿਹਾ। ਤੇ ਇਹ ਪੈਸਾ ਚੱਕ ਕੇ ਪੰਜਾਬ ਸਰਕਾਰ ਕਰ ਕਿੱਧਰ ਰਹੀ ਹੈ? ਜੇ ਵਰਤਿਆ ਕਿਤੇ ਪੰਜਾਬ 'ਚ ਨਹੀਂ ਜਾ ਰਿਹਾ ਤੇ ਜਾ ਕਿੱਥੇ ਰਿਹਾ ਪੈਸਾ?
ਸੁਖਵਿੰਦਰ ਜੀ, ਜਿਹੜੇ ਇਸ ਵੇਲੇ ਪੰਜਾਬ ਦੇ ਵਿੱਤੀ ਹਾਲਾਤ ਬਣੇ ਨੇ, ਜੇਕਰ ਉਹਨਾਂ ਵਿੱਤੀ ਹਾਲਾਤਾਂ ਦੇ ਸੰਬੰਧੀ ਜੇਕਰ ਸੋਚਣ ਨਾ ਬੰਦਾ ਤਾਂ ਬੰਦਾ ਪਾਗਲ ਹੋ ਜਾਏ ਕਿ ਹਾਂ ਭਈ ਆਮ ਸਧਾਰਨ ਬੰਦੇ ਦਾ ਬਣੇਗਾ ਕੀ ਤੇ ਦੂਜੇ ਪਾਸੇ ਪੰਜਾਬ ਦਾ ਬਣੂਗਾ ਕੀ। ਪੰਜਾਬ ਸਰਕਾਰ ਹਰ ਮਹੀਨੇ ਕੇਂਦਰ ਸਰਕਾਰ ਪਾਸੋਂ ਜਿਹੜਾ ਕਰਜ਼ਾ ਜਿਹੜਾ ਚੁੱਕਦੀ ਹੈ ਤੇ ਕਰਜ਼ਾ ਚੁੱਕ ਕੇ ਕੰਮ ਜਿਹੜਾ ਚਲਾ ਰਹੀ ਹੈ, ਕਿਉਂਕਿ Aam Aadmi Party ਦੀ ਸਰਕਾਰ ਤੇ ਬੀਤੇ ਸਮੇਂ ਦੇ ਵਿੱਚ ਜੋ ਐਨਾਲਿਸਿਸ ਕੀਤਾ ਕਿ ਹਾਂ ਭਈ ਅਸੀਂ ਆਪੋ ਦੂਜੇ ਸਾਧਨਾਂ ਤੋਂ ਇੰਨੀ ਕਮਾਈ ਕਰਾਂਗੇ ਤੇ ਉਹਦਾ ਨਾਲ ਪੰਜਾਬ ਦਾ ਖਰਚਾ ਜਿਹੜਾ ਚਲਾਵਾਂਗੇ, ਆਪਣੀ ਸਰਕਾਰ ਤੋਂ ਚਲਾਵਾਂਗੇ, ਪਰ ਐਨ ਉਸ ਦੇ ਉਲਟ ਪੰਜਾਬ ਸਰਕਾਰ ਉਹਨਾਂ ਆਪਣੇ ਵਸੀਲਿਆਂ ਤੋਂ ਉਨੀ ਆਮਦਨ ਪ੍ਰਾਪਤ ਨਹੀਂ ਕਰ ਸਕੀ ਜਿੰਨੇ ਉਹਨਾਂ ਦੇ ਖਰਚੇ ਜਿਹੜੇ ਵੱਧ ਗਏ ਨੇ ਜਾਂ ਖਰਚੇ ਜਿਹੜੇ ਵੱਧ ਗਏ ਨੇ। ਹੁਣ ਪਤਾ ਲੱਗਾ ਕਿ ਅਕਤੂਬਰ ਦੇ ਇਸੇ 1 ਜਾਂ 2 ਤਰੀਕ ਨੂੰ ਪੰਜਾਬ ਸਰਕਾਰ ਵੱਲੋਂ ਆਪਣੀ ਪੁਰਾਣੀ ਰਵਾਇਤ ਅਨੁਸਾਰ ਮਹੀਨੇ ਦੇ ਪਹਿਲੇ 'ਚ ਹੀ 1150 ਕਰੋੜ ਰੁਪਏ ਦਾ ਸੁਖਵਿੰਦਰ ਜੀ ਜਿਹੜਾ ਕਰਜ਼ਾ ਚੁੱਕਿਆ ਗਿਆ, ਜਿਹੜਾ ਇੱਕ 500 ਕਰੋੜ ਤੇ ਦੂਜਾ 650 ਕਰੋੜ ਰੁਪਏ ਦੇ ਵਿੱਚ ਉਹਨਾਂ ਨੇ ਲੈਣਾ ਹੈਗਾ। ਜਿਹੜਾ 500 ਕਰੋੜ ਰੁਪਏ ਜਿਹੜਾ ਕਰਜ਼ਾ 2044 ਦੇ ਵਿੱਚ ਉਦੋਂ ਤੱਕ ਇਹਨਾਂ ਨੇ ਵਾਪਸ ਕਰਨਾ, ਤੇ ਦੂਜੇ ਪਾਸੇ ਜਿਹੜਾ 650 ਕਰੋੜ ਆ ਉਹ 2049 ਤੱਕ। ਹਿਸਾਬ ਲਾ ਲਓ ਕਿ ਇਹ ਕਿਸ ਤਰੀਕੇ ਦਾ। ਤੇ ਸੈਕਿੰਡ ਦੀ ਗੱਲ, 7.25% ਦੇ ਹਿਸਾਬ ਦੇ ਨਾਲ ਇਹ ਕਰਜ਼ਾ ਜਿਹੜਾ ਚੁੱਕਿਆ ਗਿਆ, ਜਿਸ ਦਾ ਕੁੱਲ ਵਿਆਜ ਸੁਖਵਿੰਦਰ ਜੀ 650 ਕਰੋੜ ਰੁਪਈਆ ਜਿਹੜਾ ਬਣਦਾ, ਜਿਹੜਾ ਪੰਜਾਬ ਸਰਕਾਰ ਨੇ ਅਦਾ ਕਰਨਾ।
ਤੀਸਰੀ ਗੱਲ ਜਿਹੜੀ ਨਾਲ ਗੱਲ ਕਰੀਏ ਕਿ ਇਹ ਜਿਹੜੇ ਪੈਸੇ ਲਏ ਗਏ ਨੇ, ਹਰ ਮਹੀਨੇ ਕਰੋੜਾਂ ਦੇ ਰੁਪਏ ਦੇ ਵਿੱਚ ਵਿਆਜ ਦੇ ਰੂਪ 'ਚ ਜਿਹੜੀ Aam Aadmi Party ਦੀ ਸਰਕਾਰ ਹੈ ਜਾਂ ਮੌਜੂਦਾ ਸਰਕਾਰ ਇਹ ਵਾਪਸ ਜਿਹੜਾ ਕਰ ਰਹੀ ਹੈ। ਹੁਣ ਤੁਹਾਡਾ ਪ੍ਰਸ਼ਨ ਇਹ ਸੀ ਕਿ ਪੈਸਾ ਜਾਂਦਾ ਕਿੱਥੇ? ਹੁਣ ਸਿੱਧੂ ਸਾਹਿਬ, ਗੱਲ ਤਾਂ ਪਹਿਲੀ ਤੇ ਗੱਲ ਇਹ ਹੈ ਕਿ ਬੀਤੀਆਂ ਸਰਕਾਰਾਂ ਨੇ ਵੀ ਕੇਂਦਰ ਸਰਕਾਰ ਪਾਸੋਂ ਜਿਹੜਾ ਕਰਜ਼ਾ ਜਿਹੜਾ ਚੁੱਕਿਆ, ਜਿਹਦੇ ਸੰਬੰਧੀ Aam Aadmi Party ਹਮੇਸ਼ਾ ਤਰਕ ਦਿੰਦੀ ਹੈ ਕਿ ਹਾਂ ਭਾਈ, ਅਸੀਂ ਪਿਛਲੀਆਂ ਸਰਕਾਰਾਂ ਦਾ ਕਰਜ਼ਾ ਲਾਹੁਣ ਵਾਸਤੇ ਜਿਹੜਾ ਵਿਆਜ ਚੜਿਆ ਉਹ ਵਿਆਜ ਦੇ ਰੂਪ 'ਚ ਅਸੀਂ ਵਾਪਸ ਕਰ ਰਹੇ ਹਾਂ। ਹੁਣ ਬੜੀ ਹੈਰਾਨੀ ਦੀ ਗੱਲ ਹੈ ਕਿ ਕਰਜ਼ਾ ਚੁੱਕ ਕੇ ਜੇ ਕਰਜ਼ਾ ਵਾਪਸ ਕਰਨਾ ਤੇ ਕਰਜ਼ਾ ਫਿਰ ਲੱਥੂਗਾ ਕਿੱਥੋਂ? ਚਲੋ ਇਹ ਬੀਤੀਆਂ ਸਰਕਾਰਾਂ ਦੀ ਗੱਲ ਛੱਡ ਦਿਓ, 2.5 ਸਾਲ ਹੋ ਚੱਲੇ ਸਿੱਧੂ ਸਾਹਿਬ ਪੰਜਾਬ 'ਚ Aam Aadmi Party ਦੀ ਸਰਕਾਰ ਨੂੰ ਬਣਿਆ। ਵਿੱਤੀ ਪਾਲਿਸੀ ਜਿਹੜੀ ਉਸ ਸਮੇਂ ਜਦੋਂ ਸਰਕਾਰ ਬਣਦੀ ਆ, ਮਾਈਨਿੰਗ ਪਾਲਿਸੀ ਨੂੰ ਲੈ ਕੇ, ਐਕਸਾਈਜ਼ ਪਾਲਿਸੀ ਨੂੰ ਲੈ ਕੇ Aam Aadmi Party ਨੇ ਬੜੇ ਵੱਡੇ ਵੱਡੇ ਦਾਅਵੇ ਕੀਤੇ। ਈਵਨ ਕਿ ਅਰਵਿੰਦ ਕੇਜਰੀਵਾਲ ਹੋਣਾਂ ਨੇ, Bhagwant Maan ਹੋਣਾਂ ਨੇ ਉਦੋਂ ਇਹਨਾਂ ਦੇ ਸੰਬੰਧ ਸੁਖਾਵੇਂ ਸਨ ਕਿ ਹਾਂ ਵੀ ਖਜ਼ਾਨਾ ਭਰਿਆ। Bhagwant Maan ਹੋਣੀ ਵੀ ਕਹਿੰਦੇ ਹੁੰਦੇ ਸਨ ਕਿ ਸਰਕਾਰਾਂ ਦੇ ਜਿਹੜੇ ਖਜ਼ਾਨੇ ਕਦੇ ਖਾਲੀ ਨਹੀਂ ਹੁੰਦੇ। ਇਸ ਗੱਲ ਨੂੰ ਲੈ ਕੇ ਉਹਨਾਂ ਨੇ ਹਮੇਸ਼ਾ ਮਨਪ੍ਰੀਤ ਬਾਦਲ ਨੂੰ ਘੇਰਿਆ ਤੇ ਕਈ ਤਰੀਕੇ ਦੇ ਜਿਹੜੇ ਤੰਜ ਆ ਉਹਨਾਂ ਨੇ ਕੱਸੇ। ਪਰ ਜਦੋਂ 2.5 ਸਾਲਾਂ ਦੇ ਵਿੱਚ Aam Aadmi Party ਦੀ ਸਰਕਾਰ ਦੀ ਕੋਈ ਵੀ ਪਾਲਿਸੀ ਪੰਜਾਬ 'ਚ ਉਹ ਕੁਝ ਨਹੀਂ ਕਰ ਸਕੀ ਜੋ ਇਹਨਾਂ ਨੇ ਸੁਪਨੇ ਉਹਦੇ ਸੰਬੰਧੀ ਲਏ ਸਨ, ਤਾਂ ਫਿਰ ਕੀ ਹੋਇਆ? ਖਜ਼ਾਨੇ ਦਾ ਜਿਹੜਾ ਮੂਧਾ ਜਿਹੜਾ ਪਾਸਾ ਪੈ ਗਿਆ, ਭਾਂਡਾ ਜਿਹੜਾ ਖਾਲੀ ਹੋ ਗਿਆ। ਤੇ ਉਹ ਸਰਕਾਰ ਜਿਹੜੀ ਕਹਿੰਦੀ ਸੀ ਕਿ ਅਸੀਂ ਵੱਖ-ਵੱਖ ਆਪਣੇ ਸਰੋਤਾਂ ਤੋਂ ਇੰਨੇ ਹਾਲਾਤ ਜਿਹੜੇ ਪੈਦਾ ਕਰਨਾ ਕਿ ਸਾਨੂੰ ਕਰਜ਼ਾ ਲੈਣ ਦੀ ਲੋੜ ਨਹੀਂ, ਸਰਕਾਰ ਦੀ ਅਸਲ ਸਥਿਤੀ ਇਹ ਹੈ ਕਿ ਹਰ ਮਹੀਨੇ ਕਰੋੜਾਂ ਦੇ ਹਿਸਾਬ ਦੇ ਨਾਲ ਉਹਨੂੰ ਕਰਜ਼ਾ ਜਿਹੜਾ ਚੁੱਕਣਾ ਪੈ ਗਿਆ, ਜਿਸ ਨੂੰ ਗੰਭੀਰਤਾ ਨਾਲ ਕੇਂਦਰ ਸਰਕਾਰ ਨੇ ਪੰਜਾਬ ਸਰਕਾਰ ਦੀ ਕਰਜ਼ਾ ਲੈਣ ਦੀ ਜਿਹੜੀ ਲਿਮਟ ਸੀ ਉਹ ਵੀ ਜਿਹੜੀ ਘਟਾ ਦਿੱਤੀ, 30,000 ਕਰੋੜ ਦੇ ਮੇਰੇ ਖਿਆਲ ਲਾਗੇ ਚੱਕੇ ਕਰਤੀ, ਜਿਸ ਨੂੰ ਫਿਰ ਤਰਲਾ ਪਿਆ ਭਗਵੰਤ ਮਾਨ ਦੀ ਸਰਕਾਰ ਨੇ ਕਿਹਾ ਕਿ ਨਹੀਂ ਜੀ, ਸਾਡੀ 10,000 ਕਰੋੜ ਰੁਪਈਆ ਲਿਮਟ ਜਿਹੜੀ ਆ ਵਧਾ ਦਿਓ, ਜਿਹਦੇ ਸੰਬੰਧੀ ਕਹਿੰਦੇ ਕਿ ਗੱਲਬਾਤ ਚੱਲ ਰਹੀ ਹੈ। ਹੁਣ ਸਿੱਧੂ ਸਾਹਿਬ, ਜੇਕਰ ਤੁਹਾਡੇ ਵਿੱਤੀ ਸਰੋਤ ਉਨੇ ਨਹੀਂ ਹਨ ਕਿ ਜਿਨ੍ਹਾਂ ਤੋਂ ਤੁਸੀਂ ਆਮਦਨ ਜਿਹੜੀ ਪ੍ਰਾਪਤ ਕਰ ਸਕੋ, ਤੁਹਾਡੇ ਵਸੀਲੇ ਨਹੀਂ ਹਨ, ਤਾਂ ਫਿਰ ਤੁਹਾਡੀ ਕਮਾਈ ਜਿਹੜੀ ਆ ਉਹ ਫਿਰ ਸੀਮਤ ਹੋਣੀ ਚਾਹੀਦੀ ਹੈ। ਲੋੜ ਤੋਂ ਵੱਧ ਦਿੱਤੀਆਂ ਗਈਆਂ ਸਬਸਿਡੀਆਂ, ਜਿਨ੍ਹਾਂ ਦੇ ਵਿੱਚ ਪਾਵਰਕਾਮ 600 ਯੂਨਿਟ, ਦੂਜੇ ਪਾਸੇ ਬੀਬੀਆਂ ਨੂੰ, ਮਹਿਲਾਵਾਂ ਨੂੰ ਜਿਹੜਾ ਮੁਫਤ ਸਫ਼ਰ ਕਰਨ ਦੀ ਸਹੂਲਤ ਜਿਹੜੀ ਚੰਨੀ ਕੈਪਟਨ ਸਰਕਾਰ ਦੇ ਚੁੱਕੀ ਹੈ, ਇਹਦੇ ਨਾਲ ਹੀ ਨਾਲ ਕਈ ਹੋਰ ਤਰੀਕੇ ਦੀਆਂ ਸਬਸਿਡੀਆਂ। ਤਾਂ ਸਭ ਤੋਂ ਵੱਡੀ ਗੱਲ Aam Aadmi Party ਦਾ ਇਸ ਪੈਸੇ ਨੂੰ ਲੈ ਕੇ ਆਪਣਾ ਪ੍ਰਚਾਰ ਕਰਨਾ, ਇਹ ਉਹ ਚੀਜ਼ਾਂ ਨੇ ਕਿ ਜਿਨ੍ਹਾਂ ਨੇ ਪੰਜਾਬ ਸਰਕਾਰ ਦੀ ਵਿੱਤੀ ਹਾਲਾਤਾਂ ਨੂੰ ਇਸ ਤਰੀਕੇ ਨਾਲ ਮੂਧੇ ਮਾਰ ਦਿੱਤਾ ਕਿ ਜਿਸ ਨੂੰ ਲੈ ਕੇ ਵਿੱਤ ਵਿਭਾਗ ਦੇ ਅਫਸਰਾਂ ਨੇ ਵੀ ਮੁੱਖ ਮੰਤਰੀ ਸਾਹਿਬ ਨੂੰ ਕਿਹਾ ਸੀ ਕਿ ਜੇਕਰ ਇਹ ਸਥਿਤੀ ਨਾ ਸੁਧਰੀ ਤਾਂ ਦਸੰਬਰ ਤੱਕ ਪੰਜਾਬ ਦੇ ਜਿਹੜੇ ਵਿੱਤੀ ਹਾਲਾਤ ਨੇ ਇਹੋ ਜਿਹੇ ਹੋ ਜਾਣਗੇ ਕਿ ਜਿੱਥੇ ਐਮਰਜੈਂਸੀ, ਵਿੱਤੀ ਐਮਰਜੈਂਸੀ ਲਾਉਣੀ ਪੈ ਸਕਦੀ ਹੈ। ਤੇ ਤੁਸੀਂ ਇਹ ਹਿਸਾਬ ਲਾ ਲਓ ਕਿ ਬੀਤੇ ਮਹੀਨੇ ਦੇ ਵਿੱਚ ਵੀ ਅਸੀਂ ਗੱਲ ਬਾਰ-ਬਾਰ ਕਰਦੇ ਰਹੇ ਹਾਂ ਕਿ ਮੁਲਾਜ਼ਮਾਂ ਨੂੰ ਜਿਹੜੀ 1 ਜਾਂ 2-3 ਤਰੀਕ ਨੂੰ ਜਿਹੜੀ ਤਨਖਾਹ ਮਿਲਦੀ ਸੀ, 15 ਜਾਂ 14-15 ਤਰੀਕ ਤੱਕ ਤਨਖਾਹਾਂ ਨਹੀਂ ਸਨ ਮਿਲੀਆਂ, ਭਾਵ ਹਾਲਾਤ ਜਿਹੜੇ ਉਧਰ ਨੂੰ ਵੱਧਦੇ ਪਏ ਆ। ਇਹ ਵੇਰਵਾ ਮੈਂ ਤਾਂ ਦੇ ਰਿਹਾ ਕਿ ਹੁਣ 1150 ਕਰੋੜ ਰੁਪਏ ਦਾ ਜਿਹੜਾ ਕਰਜ਼ਾ ਤਾਂ ਸਰਕਾਰ ਨੇ ਚੁੱਕ ਲਿਆ, ਦੋ ਕਿਸ਼ਤਾਂ ਚ ਲੈਣਾ, ਇੱਕ 500 ਕਰੋੜ ਦੇ ਰੂਪ ਚ ਤੇ ਦੂਜਾ 650 ਕਰੋੜ ਦੇ ਰੂਪ ਦੇ ਵਿੱਚ। ਕੀ ਇਹ ਕਰਜ਼ਾ ਪੰਜਾਬ ਦੇ ਵਿੱਤੀ ਹਾਲਾਤਾਂ ਨੂੰ ਮੁੜ ਲੀਹਾਂ ਤੇ ਲਿਆ ਸਕੇਗਾ, ਆਪਣੇ ਆਪ ਦੇ ਵਿੱਚ ਵੱਡਾ ਸਵਾਲ ਆ, ਕਿਉਂਕਿ ਇਹ ਕਰਜ਼ਾ ਜਿਹੜਾ ਵਿਆਜ ਦੇ ਰੂਪ ਦੇ ਵਿੱਚ ਜਿਹੜਾ ਕਰੋੜਾਂ ਦੇ ਹਿਸਾਬ ਨਾਲ ਵਾਪਸ ਜਾਣਾ ਤੇ ਦਿਨੋਂ ਦਿਨ ਸਿੱਧੂ ਸਾਹਿਬ ਪੰਜਾਬ ਸਰਕਾਰ ਨਹੀਂ ਲੱਗਦਾ ਕਿ ਪੰਜਾਬ ਇੰਨਾ ਆਰਥਿਕ ਤੌਰ ਤੇ ਇੰਨਾ ਕੁ ਕਮਜ਼ੋਰ ਕਰ ਦਿੱਤਾ ਜਾਊਗਾ ਕਿ ਹਾਂ ਭਈ ਜਿਹੜੀਆਂ ਆਉਣ ਵਾਲੀਆਂ ਨਸਲਾਂ ਨੇ ਸ਼ਾਇਦ ਬੀਤੀਆਂ ਸਰਕਾਰਾਂ ਨੂੰ ਫਟਕਾਰ ਪਾਉਣਗੀਆਂ ਕਿ ਸਾਨੂੰ ਕਿਸ ਤਰੀਕੇ ਨਾਲ ਕਰਜ਼ੇ ਦੇ ਹੱਥ ਵਿੱਚ ਇਹਨਾਂ ਨੇ ਵੇਚ ਦਿੱਤਾ ਜਾਂ ਸਾਡੀ ਹਾਲਾਤ ਜਿਹੜੇ ਇਹੋ ਜਿਹੇ ਕਰ ਦਿੱਤੇ। ਉਹ ਪੰਜਾਬ ਜਿਹੜਾ ਸਮੁੱਚੇ ਦੇਸ਼ ਦਾ, ਰਾਸ਼ਟਰ ਦਾ ਇੱਕ ਅੰਨ ਭੰਡਾਰ ਦੇ ਰੂਪ 'ਚ ਜਾਣਿਆ ਜਾਂਦਾ ਸੀ, ਉੱਥੋਂ ਦੀ ਜੇਕਰ ਸਥਿਤੀ, ਵਿੱਤੀ ਹਾਲਾਤ ਇੰਨੇ ਕਮਜ਼ੋਰ ਹੋ ਜਾਣਗੇ ਤਾਂ ਸਿੱਧੂ ਸਾਹਿਬ ਫਿਰ ਆਉਂਦਿਆਂ ਦਿਨਾਂ ਦਾ ਕਲਪਨਾ ਕਰਕੇ ਵੀ ਜਿਹੜਾ ਡਰ ਆ ਉਹ ਲੱਗਦਾ ਆ। ਖੈਰ ਦੇਖੋ, ਸਰਕਾਰ ਹੁਣ ਆਪਣਾ ਇਹਦੇ ਸੰਬੰਧੀ ਤਰਕ ਜਿਹੜਾ ਕੀ ਦਿੰਦੀ ਹੈ, ਕੀ ਲੀਡਰਸ਼ਿਪ ਨੂੰ ਬਦਲਣ ਦਾ ਕੁਝ ਹਾਲਾਤ ਬਦਲਣਗੇ, ਇਹ ਹੁਣ ਤਾਂ ਇਹ Aam Aadmi Party ਤੇ ਨਿਰਭਰ ਕਰਦਾ ਕਿ ਉਹਨੇ ਪੰਜਾਬ ਦੇ ਹਾਲਾਤਾਂ ਨੂੰ ਕਿਵੇਂ ਸੁਧਾਰਨਾ ਹੈ। ਜੀ।
ਚਲੋ, ਉਧਰ ਕਹਿੰਦੇ ਹੁਣ ਜਾਖੜ ਸਾਹਿਬ ਦੇ ਅਸਤੀਫੇ ਤੋਂ ਬਾਅਦ ਕਹਿੰਦੇ ਕਿ ਪੰਜਾਬ ਭਾਜਪਾ ਨੇ ਵੀ ਜਿਹੜਾ ਆਪਣਾ ਪ੍ਰਧਾਨ ਲੱਭਣਾ ਸ਼ੁਰੂ ਕਰ ਦਿੱਤਾ ਹੈ ਔਰ ਉਧਰ ਕਹਿੰਦੇ ਮਨਪ੍ਰੀਤ ਬਾਦਲ ਨੂੰ ਵੀ ਜ਼ਿੰਮੇਵਾਰੀ ਮਿਲਣ ਜਾ ਰਹੀ ਹੈ ਮੁੱਖ ਧਾਰਾ 'ਚ ਉਹ ਆਉਣ, ਕਿਉਂਕਿ ਪੋਲੀਟੀਸ਼ੀਅਨਾਂ ਦੀ ਮੁੱਖ ਧਾਰਾ ਹੋਈ ਹੁੰਦੀ ਹੈ ਜਦੋਂ ਚੋਣ ਲੜਨੀ ਹੋਵੇ, ਤੇ ਇਹ ਕਹਿੰਦੇ ਗਿੱਦੜਬਾਹਾ ਤੋਂ ਚੋਣ ਲੜ ਸਕਦੇ ਆ ਤੇ ਕੇਵਲ ਢਿੱਲੋਂ ਜਿਹੜੇ ਆ ਉਹ ਕਹਿੰਦੇ ਬਰਨਾਲਾ ਤੋਂ ਚੋਣ ਲੜ ਸਕਦੇ ਆ ਤੇ ਪ੍ਰਧਾਨ ਵੀ ਨਵਾਂ ਲੱਭਿਆ ਜਾ ਰਿਹਾ। ਕਿਵੇਂ ਦੇਖਦੇ ਹੋ ਕਿ ਭਾਜਪਾ ਐਕਟਿਵ ਪੂਰੀ ਹੋਈ ਪਈ ਆ ਹੁਣ?
ਸਿੱਧੂ ਸਾਹਿਬ, ਜਿਸ ਤਰੀਕੇ ਦੀ ਖਾਸ ਤੌਰ ਤੇ ਸੁਨੀਲ ਜਾਖੜ ਦੇ ਅਸਤੀਫੇ ਦਾ ਇੱਕ ਭੰਬਲ ਭੂਸੇ ਦੀ ਸਥਿਤੀ ਬਣੀ ਹੈ, ਜਦੋਂ ਕਿ ਅਸੀਂ ਤੇ ਇਹ ਗੱਲ ਦੀ ਪੁਖਤਾ ਹੀ ਗੱਲ ਕਰ ਸਕਦੇ ਹਾਂ ਕਿ ਸਾਡੇ ਕੋਲ ਜਾਣਕਾਰੀ ਕਿ ਅਸਤੀਫਾ ਜਿਹੜਾ ਪਹੁੰਚ ਚੁੱਕਾ ਹਾਈਕਮਾਨ ਕੋਲ ਤੇ 8 ਤਰੀਕ ਨੂੰ ਹਰਿਆਣੇ ਦੇ ਜਿਹੜੇ ਨਤੀਜੇ ਆਉਣੇ ਆ, ਜਿਹੋ ਜਿਹੇ ਨਤੀਜੇ ਆਉਣੇ ਜਾਂ ਜਿਹੜੇ ਐਗਜ਼ਿਟ ਪੋਲ ਦੱਸ ਰਹੇ ਆ ਉਹਦੇ ਮੁਤਾਬਕ ਤਾਂ ਜਿਹੜੀ ਭਾਜਪਾ ਦੀ ਸਥਿਤੀ ਹਰਿਆਣਾ 'ਚ ਜਾਂ ਬਾਕੀ ਸੂਬਿਆਂ 'ਚ ਕਮਜ਼ੋਰ ਆ, ਤਾਂ ਉਸ ਤੋਂ ਮਗਰੋਂ ਸੁਨੀਲ ਜਾਖੜ ਦੇ ਅਸਤੀਫੇ ਸੰਬੰਧੀ ਜਿਹੜਾ ਫੈਸਲਾ ਉਹ ਲੈ ਲਿਆ ਜਾਊਗਾ। ਇਹ ਜੋ ਪੁਖਤਾ ਜਾਣਕਾਰੀ ਸਾਡੇ ਕੋਲ ਪਹੁੰਚਦੀ ਹੈ। ਅਗਲੀ ਗੱਲ ਜਿਹੜੀ ਕਿ ਜਿਸ ਤਰੀਕੇ ਨਾਲ ਹੁਣ manpreet singh badal ਗਿੱਦੜਬਾਹਾ ਤੋਂ ਹੋਏ ਨੇ, ਕਹਿੰਦੇ ਕਿ ਸਿਹਤ 'ਚ ਉਹਨਾਂ ਦੇ ਸੁਧਾਰ ਹੋ ਗਿਆ, ਐਕਟਿਵ ਹੋ ਗਏ ਨੇ। ਦੂਜੇ ਪਾਸੇ ਕੇਵਲ ਸਿੰਘ ਢਿੱਲੋਂ ਬਰਨਾਲੇ ਤੋਂ, ਤੀਸਰੇ ਪਾਸੇ ਹੋਰ ਕੁਝ ਨੇਤਾ ਨਹੀਂ। ਹੁਣ ਪ੍ਰਧਾਨ ਜਿਹੜੀ ਆਮ ਮਾਫ ਕਰਨਾ ਭਾਜਪਾ ਜਿਹੜੀ ਹੈ, ਪਹਿਲਾਂ ਤਾਂ ਉਹਨਾਂ ਨੇ ਹਿੰਦੂ ਚਿਹਰੇ ਨੂੰ ਲਿਆ ਕੇ ਇੱਕ ਪ੍ਰਯੋਗ ਜਿਹੜਾ ਕਰ ਲਿਆ ਕਿ ਹਾਂ ਭਈ ਦੂਜੀ ਪਾਰਟੀ ਚੋਂ ਇੱਕ ਨਾਮੀ ਹਿੰਦੂ ਚਿਹਰਾ ਜਿਹੜਾ ਅਸੀਂ ਕਹਿ ਸਕਦੇ ਕਿਸਾਨਾਂ ਦੇ ਵਿੱਚ ਵੀ ਹਰਮਨ ਪਿਆਰਾ ਸੀ ਤੇ ਇੱਕ ਹਿੰਦੂ ਨੇਤਾ ਸੀ, ਉਸ ਨੂੰ ਲਿਆਂਦਾ। ਉਸ ਨੂੰ ਲਿਆ ਕੇ ਜਦੋਂ ਲੋਕ ਸਭਾ ਦੀ ਚੋਣਾਂ ਉਸ ਦੀ ਅਗਵਾਈ 'ਚ ਲੜੀ ਗਈ, ਬੇਸ਼ੱਕ ਵੋਟ ਪ੍ਰਤੀਸ਼ਤ ਭਾਜਪਾ ਦਾ ਵਧਿਆ, ਪਰ ਕੋਈ ਉਹੋ ਜਿਹਾ ਮੀਲ ਪੱਥਰ ਜਿਹੜੇ ਨੇ ਜਾਖੜ ਸਾਹਿਬ ਕਹਿੰਦੇ ਨੇ ਉਹ ਸਥਾਪਿਤ ਨਹੀਂ ਕਰ ਸਕੇ। ਤੇ ਦੂਜੇ ਪਾਸੇ ਸੁਨੀਲ ਜਾਖੜ ਦੀ ਸਥਿਤੀ ਸੁਖਵਿੰਦਰ ਜੀ ਇਹ ਹੈ ਕਿ ਉੱਥੇ ਜਾ ਕੇ ਵੀ ਜਿਸ ਤਰੀਕੇ ਨਾਲ ਕਹਿੰਦੇ ਨੇ ਕਿ ਉਹਨਾਂ ਨੇ ਪ੍ਰਧਾਨ ਮੰਤਰੀ ਨਾਲ ਅੱਖਾਂ 'ਚ ਅੱਖਾਂ ਪਾ ਕੇ ਗੱਲ ਕੀਤੀ, ਖਾਸ ਤੌਰ ਤੇ ਕਿਸਾਨੀ ਮੁੱਦਿਆਂ ਨੂੰ ਲੈ ਕੇ। ਅੱਜ ਤੱਕ ਇਹ ਪੰਜਾਬ ਦੇ ਲੀਡਰ ਨੇ ਜੋ ਕਹਿੰਦੇ ਆ ਕਿ ਅੱਜ ਤੱਕ ਕਦੇ ਵੀ Narendra Modi ਵਰਗੇ ਪ੍ਰਧਾਨ ਮੰਤਰੀ ਨਾਲ ਗੱਲਬਾਤ ਨਹੀਂ ਕੀਤੀ, ਪਰ ਸੁਨੀਲ ਜਾਖੜ ਨੇ ਕਹਿੰਦੇ ਉੱਥੇ ਸਟੈਂਡ ਲਿਆ ਤੇ ਜਦੋਂ ਉਹਨੇ ਸਟੈਂਡ ਲਿਆ ਤੇ ਉੱਥੇ ਸੁਣੀ ਨਹੀਂ ਗਈ ਤਾਂ ਉਹ ਚੁੱਪ ਕਰਕੇ ਘਰ ਬੈਠ ਗਿਆ। ਤਾਂ ਇਹੋ ਜਿਹੇ ਨੇਤਾ ਜਿਹੜੇ ਨੇ, ਮੇਰਾ ਨਹੀਂ ਖਿਆਲ ਕਿ ਭਾਜਪਾ ਨੂੰ ਕਦੇ ਵੀ ਪਸੰਦ ਆਉਣ। ਉਹਨਾਂ ਨੂੰ ਤਾਂ ਉਹੋ ਜਿਹੇ ਚਾਹੀਦੇ ਨੇ ਕਿ ਜਿਹੜੇ ਉਹਨਾਂ ਦੀ ਹਾਂ ਦੇ ਵਿੱਚ ਹਾਂ ਮਿਲਾਉਂਦੇ ਹੋਣ। ਤੇ ਸ਼ਾਇਦ ਇਹੋ ਹੀ ਕਾਰਨ ਕਿ ਰਾਜ ਸਭਾ ਦੀ ਮੈਂਬਰੀ ਵਾਸਤੇ ਜਿਹੜਾ ਵਾਅਦਾ ਕਿਸੇ ਨਾਲ ਕੀਤਾ ਗਿਆ ਸੀ ਤੇ ਪੁਗਾਇਆ ਕਿਸੇ ਨਾਲ ਗਿਆ, ਇਹ ਸਾਰਿਆਂ ਨੂੰ ਪਤਾ ਕਿ ਰਵਨੀਤ ਸਿੰਘ ਬਿੱਟੂ ਨੂੰ ਕਿਸ ਤਰੀਕੇ ਨਾਲ ਲਿਆਂਦਾ।
ਤੇ ਭਾਜਪਾ ਹੁਣ ਇਹਨਾਂ ਜਿਹੜਾ ਪ੍ਰਧਾਨ ਦੇ ਅਹੁਦੇ ਤੇ ਜਿਹੜਾ ਪ੍ਰਧਾਨ ਦਾ ਅਹੁਦਾ ਆ ਉਹ ਹੁਣ ਕਿਸੇ ਸਿੱਖ ਚਿਹਰੇ ਨੂੰ ਦੇਣ ਦੇ ਮੂਡ 'ਚ ਹੈਗੀ ਆ, ਤਾਂ ਜੋ ਪੰਜਾਬ ਦੇ ਕਿਸਾਨਾਂ ਦੇ ਵਿੱਚ ਜਿਹੜਾ ਇੱਕ ਸਿੱਖ ਚਿਹਰੇ ਵਾਲਾ ਪ੍ਰਭਾਵ ਜਿਹੜਾ ਉਹ ਬਣਾਇਆ ਜਾ ਸਕੇ। ਤੇ ਇਹਦੇ ਵਿੱਚ manpreet singh badal ਵੀ ਕਿਤੇ ਦੌੜ 'ਚ ਸ਼ਾਮਲ ਆ, ਕੇਵਲ ਸਿੰਘ ਢਿੱਲੋਂ ਵੀ ਸ਼ਾਮਲ ਆ। ਤੇ ਦੂਸਰੇ ਬੰਨੇ ਇਸ ਗੱਲ ਦਾ ਵੀ ਪਤਾ ਲੱਗਾ ਕਿ ਇਹ ਜਿਹੜੀ ਚੀਜ਼ ਆ ਇਹ ਪ੍ਰਧਾਨਗੀ ਦਾ ਦਾਅ ਜਿਹੜਾ ਕੈਪਟਨ ਅਮਰਿੰਦਰ ਸਿੰਘ ਦੇ ਪਰਿਵਾਰ ਦੇ ਵਿੱਚ ਵੀ ਜਾ ਕੇ ਖੇਡਿਆ ਜਾ ਸਕਦਾ, ਭਾਵ ਮਹਾਰਾਣੀ ਪ੍ਰਨੀਤ ਕੌਰ ਤੋਂ ਵੀ ਪ੍ਰਧਾਨਗੀ ਪਦ ਵਾਸਤੇ ਬਣਾਇਆ ਜਾ ਸਕਦਾ ਆ, ਉਹਨਾਂ ਨੂੰ ਪ੍ਰਧਾਨ ਬਣਾਇਆ ਜਾ ਸਕਦਾ, ਕਿਉਂਕਿ ਅਜੇ ਤੱਕ ਕੈਪਟਨ ਅਮਰਿੰਦਰ ਸਿੰਘ ਦੇ ਪਰਿਵਾਰ ਨੂੰ ਉਹੋ ਜਿਹਾ ਕੁਝ ਵੀ ਨਹੀਂ ਦਿੱਤਾ ਗਿਆ ਜਿਹੋ ਜਿਹਾ ਰਵਨੀਤ ਸਿੰਘ ਬਿੱਟੂ ਨੂੰ ਦੇ ਕੇ ਭਾਜਪਾ ਨੇ ਜਿਹੜਾ ਨਿਵਾਜਿਆ ਹੈਗਾ। ਤਾਂ ਅਜਿਹੀ ਸਥਿਤੀ ਜਿਹੜੀ ਹੁਣ ਬਣ ਗਈ ਆ, ਉਹਦੇ ਵਿੱਚ ਤਾਂ ਆਉਂਦਿਆਂ ਦਿਨਾਂ 'ਚ ਇਹ ਲੱਗਦਾ ਆ ਕਿ ਕਿਸੇ ਸਿੱਖ ਚਿਹਰੇ ਦੇ ਉੱਤੇ ਭਾਜਪਾ ਜਿਹੜੀ ਆ ਉਹ ਦਾਅ ਖੇਡ ਸਕਦੀ ਹੈ। ਦੂਸਰੇ ਬੰਨੇ ਇਸ ਗੱਲ ਦਾ ਵੀ ਪਤਾ ਲੱਗਾ ਕਿ ਜਿਹੜੇ ਭਾਜਪਾ ਦੇ ਅਸਲ ਟਕਸਾਲੀ ਨੇਤਾ ਨੇ ਉਹ ਵੀ ਇਸ ਗੱਲ ਨੂੰ ਲੈ ਕੇ ਕਿਤੇ ਨਾ ਕਿਤੇ ਚਿੰਤਤ ਨੇ ਕਿ ਭਾਜਪਾ ਜਿਹੜੀ ਹੈ ਕਿਸ ਤਰੀਕੇ ਦੇ ਪ੍ਰਯੋਗ ਜਿਹੜੀ ਕਰ ਰਹੀ ਹੈ, ਬਾਹਰੋਂ ਚਿਹਰੇ ਲਿਆ ਕੇ ਸਥਾਪਿਤ ਕਰ ਰਹੀ ਹੈ, ਤੇ ਦੂਜੇ ਪਾਸੇ ਭਾਜਪਾ ਦਾ ਜਿਹੜਾ ਟਕਸਾਲੀ ਲੀਡਰਸ਼ਿਪ ਆ ਉਹ ਘਰ ਬੈਠਣ ਵਾਸਤੇ ਮਜਬੂਰ ਹੋ ਗਈ ਤੇ ਇਹਨਾਂ ਨੇਤਾਵਾਂ ਦੇ ਥੱਲੇ ਕੰਮ ਕਰਨ ਨੂੰ ਉਹ ਮੰਨਦੀ ਨਹੀਂ। ਹੁਣ ਇਹ ਵੇਖਣਾ ਕਿ ਜੇਕਰ ਇਹ ਸਾਰੇ ਸਥਿਤੀ ਦੇ ਵਿੱਚ RSS lobby ਜਿਹੜੀ ਹੈਗੀ ਆ ਕੀ ਭਾਜਪਾ ਦੇ ਟਕਸਾਲੀ ਚਿਹਰਿਆਂ ਨੂੰ ਪ੍ਰਧਾਨ ਵਜੋਂ ਅੱਗੇ ਲਿਆਉਣ ਵਾਸਤੇ ਸਹਿਮਤ ਹੁੰਦੀ ਹੈ ਤੇ ਜਾਂ ਸਿੱਖ ਚਿਹਰਿਆਂ ਨੂੰ, ਔਰ ਖਾਸ ਤੌਰ ਤੇ RSS ਦੇ ਜਿਹੜੇ ਮੋਹਨ ਭਾਗਵਤ ਸੀ ਲੁਧਿਆਣੇ ਵਿਖੇ ਜਿਹੜਾ ਉਹਨਾਂ ਦਾ ਬਿਆਨ ਆਇਆ ਸੀ ਬੀਤੇ ਦਿਨਾਂ ਤੱਕ ਕਿ ਸਿੱਖਾਂ ਨੂੰ ਵੱਧ ਤੋਂ ਵੱਧ RSS ਵਿੱਚ ਲਿਆਓ, ਇਹ ਸਾਫ਼ ਸੰਕੇਤ ਆ ਕਿ ਆਉਂਦਿਆਂ ਦਿਨਾਂ 'ਚ ਕਿਸੇ ਸਿੱਖ ਚਿਹਰੇ ਨੂੰ ਜਿਹੜੀ ਆ ਭਾਜਪਾ ਜਿਹੜੀ ਆ ਉਹ ਪ੍ਰਧਾਨ ਬਣਾ ਸਕਦੀ ਆ। ਬਾਕੀ ਵੇਖੋ ਦਾਅ ਜਿਹੜਾ ਕਿਹੜੇ ਨਾਮ ਤੇ ਲੱਗਦਾ। ਇਸ ਲਾਈਨ ਦੇ ਵਿੱਚ ਜਿਹੜੇ ਨੇ ਨਾਮ ਜਿਹੜੇ ਉਹ ਦੱਸ ਦਿੱਤੇ ਆ, ਕੇਵਲ ਸਿੰਘ ਢਿੱਲੋਂ ਵੀ ਹੋ ਸਕਦਾ, ਰਾਣਾ ਗੁਰਮੀਤ ਸਿੰਘ ਸੋਢੀ ਵੀ ਹੋ ਸਕਦਾ, ਮਹਾਰਾਣੀ ਪ੍ਰਨੀਤ ਕੌਰ ਦਾ ਨਾਮ ਵੀ ਚਰਚਾਵਾਂ 'ਚ ਹੈ ਤੇ ਕੇਵਲ manpreet singh badal ਦਾ।
ਚਲੋ ਦੇਖਦੇ ਹਾਂ ਕਿ ਕਿਹਦੇ ਨਾਂ ਤੇ ਜਿਹੜਾ ਉਹ ਹੋਣਾ ਪੈਂਦਾ ਹੈ। ਚਲੋ ਅਣਖੀ ਸਾਹਿਬ, ਤੁਸੀਂ ਸਾਡੇ ਨਾਲ ਪ੍ਰੋਗਰਾਮ 'ਚ ਜੁੜੇ, ਤੁਹਾਡਾ ਬਹੁਤ ਬਹੁਤ ਧੰਨਵਾਦ।
ਬਹੁਤ ਬਹੁਤ ਸ਼ੁਕਰੀਆ ਸੁਖਵਿੰਦਰ ਜੀ।
ਸਨ ਪ੍ਰੋਫੈਸਰ ਮਨਜੀਤ ਸਿੰਘ ਅਣਖੀ ਸਾਹਿਬ, ਜਿਨ੍ਹਾਂ ਦੇ ਵੱਲੋਂ ਇਹਨਾਂ ਅਹਿਮ ਖਬਰਾਂ ਤੇ ਗੱਲਬਾਤ ਕੀਤੀ ਗਈ। ਉਮੀਦ ਕਰਦੇ ਹਾਂ ਕਿ ਅਣਖੀ ਸਾਹਿਬ ਦੇ ਨਾਲ ਕੀਤੀ ਗੱਲਬਾਤ ਤੁਹਾਨੂੰ ਪਸੰਦ ਆਈ। ਦੁਬਾਰਾ ਫਿਰ ਮਿਲਾਂਗੇ, ਧੰਨਵਾਦ।